ਯੂਥ ਕਾਂਗਰਸ ਦੁਆਬਾ ਜ਼ੋਨ ਦੇ ਪ੍ਰਧਾਨ ਨਵ ਸੇਖੋਂ ਦੀ ਅਗਵਾਈ ਹੇਠ ਕਪੂਰਤਲਾ ਦੇ ਸੁਲਤਾਨਪੁਰ ਲੋਧੀ ਦੇ ਤਲਵੰਡੀ ਪੁਲ ਚੌਂਕ ਵਿਖੇ ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਨੀਤੀ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਦੱਸਦੇ ਹੋਏ ਸੀਐਮ ਭਗਵੰਤ ਮਾਨ ਦਾ ਪੁਤਲਾ ਫੂਕ ਕੇ ਜ਼ਬਰਦਸਤ ਨਾਰੇਬਾਜ਼ੀ ਵੀ ਕੀਤੀ ਗਈ ਤੇ ਇਸ ਦੌਰਾਨ ਯੂਥ ਕਾਂਗਰਸ ਦੇ ਪ੍ਰਧਾਨ ਸੇਖੋਂ ਅਤੇ ਮੋਨੂ ਭੰਡਾਰੀ ਅਤੇ ਹੋਰ ਆਗੂਆਂ ਤੇ ਕਾਰਕੁਨਾਂ ਵੱਲੋਂ ਜਿਹੜਾ ਹੈ ਉਹ ਸੰਘਰਸ਼ ਤੇਜ਼ ਕਰਨ ਦੀ ਚੇਤਾਵਨੀ ਵੀ ਦਿੱਤੀ ਗਈ ਹੈ ਤੇ ਲੈਂਡ ਪੁਲਿੰਗ ਨੀਤੀ ਨੂੰ ਕੇਂਦਰ ਸਰਕਾਰ ਦੇ ਤਿੰਨ ਖੇਤੀ ਕਾਨੂੰਨਾ ਤੋਂ ਵੀ ਜਿਹੜਾ ਹੈ ਵਧੇਰੇ ਖਤਰਨਾਕ ਘੜਾ ਦਿੱਤਾ ਹੈ ਇਸ ਮੌਕੇ ਕਾਂਗਰਸ ਦੇ ਆਗੂਆਂ ਨੇ ਕਿਹਾ ਕਿ ਸਾਡੀ ਪਾਰਟੀ ਆਪ ਦੀਆਂ ਨੀਤੀਆਂ ਨੂੰ ਕਾਮਯਾਬ ਨਹੀਂ ਹੋਣ ਦੇਵੇਗੀ ਤੇ ਨੀਤੀ ਵਿਰੁੱਧ ਲੜਾਈ ਇਸ ਨੂੰ ਇਸ ਦੇ ਅੰਤਿਮ ਨਤੀਜੇ ਤੱਕ ਜਿਹੜਾ ਹੈ ਲਿਜਾਵੇਗੀ ਤੇ ਇਸ ਨੀਤੀ ਨੂੰ ਵਾਪਸ ਕਰਾਉਣ ਦੇ ਲਈ ਹਰ ਜਿਹੜਾ ਹਿੱਲਾ ਹੈ ਉਹ ਵਰਤੇਗੀ ਨਵ ਸੇਖੋ ਦਾ ਅੰਨ ਦਵਾਬਾ ਚੋਂ ਹਣ ਕਾਂਗਰਸ ਪਾਰਟੀ ਇਹ ਅੱਜ ਹੀ ਪ੍ਰਦਰਸ਼ਨ ਕੀਤਾ ਜੀ ਲੈਂਡ ਪਾਲਿਸੀ ਜੋ ਭਗਵੰਤਬਾਹ ਸਰਕਾਰ ਲੈ ਕੇ ਆਈ ਹੈ ਜੀ ਇਹ ਕਿਸਾਨ ਮਾਰੂ ਨੀਤੀ ਹੈ ਜੀ ਠੀਕ ਹੈ ਸਰ ਤੇ ਕਾਂਗਰਸ ਪਾਰਟੀ ਦਾ ਕਿਸਾਨਾਂ ਦੀ ਪਾਰਟੀ ਹੈ ਜੀ ਤੇ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਪਈ ਹੈ ਜੀ ਇਹ ਕਿਸਾਨ ਦੇਹ ਤਲੀ ਚੰਗੀ ਪਾਲਿਸੀ ਨਹੀਂ ਦੀ ਤੇ ਕਾਂ ਭਗਵੰਤਬਾਹ ਸਰਕਾਰ ਨੂੰ ਚਾਹੀਦਾ ਜੀ ਇਹ ਕਿਸਾਨਾਂ ਤੋਂ ਮਾਫੀ ਮੰਗੇ ਤੇ ਪਾਲਿਸੀ ਰੱਦ ਕੀਤੀ ਜਾਵੇ ਵੈਗੁਰਜੀ ਜੀ ਦਾ ਖਾਲਸਾ ਵੈਗੁਰਜੀ ਕੀ ਫਤਿਹ ਜੀ ਇਹ ਜਿਹੜੀ ਪੰਜਾਬ ਸਰਕਾਰ ਲੈਂਡ ਪੋਲਿੰਗ ਦੀ ਲੈ ਕੇ ਆਈ ਹੈ ਨਾ ਜੀ ਸਕੀਮ ਇਹ ਸਾਰੀ ਕਿਸਾਨ ਮਾਰੂ ਆ ਜੀ ਇਹ ਇਹਨਾਂ ਨੇ ਇੱਕ ਕੀ ਕੀਤਾ ਵਾ ਕਿ ਜਿਹੜੇ ਦਿੱਲੀ ਦੇ ਵੱਡੇ ਵੱਡੇ ਬਿਲਡਰ ਹਨ ਉਹ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਉਹਨਾਂ ਲਿਆ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਆ ਪਰ ਮੈਂ ਇਹਨਾਂ ਨੂੰ ਦੱਸਣਾ ਚਾਹਨਾ ਵਾਂ ਕਿ ਜਿਹੜੇ ਪੰਜਾਬ ਦਾ ਇਤਿਹਾਸ ਆ ਨਾ ਕਿਸਾਨ ਇੱਥੇ ਆਪਣੀ ਜ਼ਮੀਨ ਦੇ ਵਿੱਚ ਵਾਰਾ ਪਸ਼ੂ ਨਹੀਂ ਵੜਨ ਦਿੰਦੇ ਤੇ ਇਹਨਾਂ ਕੁੱਤਿਆਂ ਨੂੰ ਕਿੱਥੋਂ ਵੜਨ ਦੇ ਦਿੰਦੇ ਆਂਗੇ ਇਹ ਕੰਨ ਖੋਲ ਕੇ ਗੱਲ ਸੁਣ ਲੈਣ ਪੰਜਾਬੀਆਂ ਦਾ ਇਤਿਹਾਸ ਇੱਕ ਕਰ ਲੈਣ ਕੀ ਆ ਉਹਨਾਂ ਨੇ ਅੱਜ ਤੱਕ ਕਿਸੇ ਨੂੰ ਬਖਸ਼ਿਆ ਨਹੀਂ ਜਿਨ੍ਹਾਂ ਨੇ ਉਹਦੀ ਉਹਦੀ ਜ਼ਮੀਨ ਤੇ ਨਿਗਾਹ ਰੱਖੀ ਆ ਤੇ ਮੈਂ ਇਹਨਾਂ ਨੂੰ ਹੱਥ ਜੋੜ ਕੇ ਕਹਿੰਦਾ ਕਿ ਇਹਨਾਂ ਦੀ ਚਲੋ ਇਹ ਪਿਛਲੀ ਵਾਰੀ ਬਦਲਾਵ ਦਾ ਨਾਮ ਲੈ ਕੇ ਆ ਗਏ ਆ ਇਹ ਸਾਡੇ ਤੇ ਪੰਜਾਬੀਆਂ ਦੀ ਆਦਤ ਵੀ ਆ ਲੈ ਕੇ ਹਾਥੀ ਤੇ ਆਂਦੇ ਛੱਡ ਕੇ ਕੋਤੇ ਤੇ ਆਂਦੇ ਆ ਠੀਕ ਆ ਇਹਨਾਂ ਦਾ ਇਹੀ ਹਾਲ ਹੋਣਾ ਵਾ ਇਹਨਾਂ ਨੂੰ ਵੀ ਕੋਤੇ ਤੇ ਛੱਡ ਕੇ ਆਣਾ ਵਾ ਕਿ ਤੁਸੀਂ ਸੁਲਤਾਨਪੁਰ ਲੋਧੀ ਦਾ ਦੇਖ ਲਓ ਤੁਸੀਂ ਕਿ ਇੱਥੇ ਕੁਝ ਲੋਕ ਪਿੱਛੇ ਦੇ ਚੀਮਾ ਸਾਹਿਬ ਦੀ ਇੰਟਰਵਿਊ ਚੱਲੀ ਇਹਨਾਂ ਨੇ ਪੈਸੇ ਦੇ ਕੇ ਕਮੈਂਟ ਕਰਵਾਏ ਆ ਚੀਮਾ ਸਾਹਿਬ ਦੀ ਇੰਟਰਵਿਊ ਤੇ ਤੇ ਮੈਂ ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਦਾ ਵਾਂ ਕਿ ਤੁਹਾਡੀ ਰੋਟੀ ਇਹਨਾਂ ਦੇ ਕਮੈਂਟਾਂ ਤੇ ਚੱਲਦੀ ਆ ਇਹ ਤੁਹਾਨੂੰ ਹਾਲੇ ਤੱਕ ਗਮਰਾਹ ਕਰਦੇ ਇੱਥੇ ਕਈ ਕੁਸ਼ ਇਹਨਾਂ ਨੇ ਝੂਠੇ ਵਾਅਦੇ ਕੀਤੇ ਅਸੀਂ ਉੱਥੋਂ ਡਾਕਟਰ ਲੈ ਕੇ ਆਵਾਂਗੇ ਉੱਥੋਂ ਲੈ ਕੇ ਆਵਾਂਗੇ ਅੱਜ ਤੱਕ ਦੱਸੋ ਸultanpur ਚ ਹੋਇਆ ਕੀ ਆ ਤੇ ਫੇਰ ਗੱਲ ਕਰਨ ਲੱਗੇ ਸ਼ਰਮ ਨਹੀਂ ਕਰਦੇ ਮੈਨੂੰ ਨਹੀਂ ਸਮਝ ਲੱਗਦੀ ਇਹਨਾਂ ਲੋਕਾਂ ਦੀ ਮੈਂ ਸਾਰੇ ਆਪਣੇ ਸultanpur ਹਲਕੇ ਦੇ ਲੋਕਾਂ ਨੂੰ ਹੱਥ ਜੋੜ ਕੇ ਅਪੀਲ ਕਰਦਾ ਨਤੇਜ ਸਿੰਘ ਚੀਮਾ ਜੀ ਆਪਣੇ ਲੋਕਲ ਬੰਦੇ ਆ ਉਹਨਾਂ ਦੀ ਆਪਾਂ ਫੁੱਲ ਸਪੋਰਟ ਕਰੀਏ ਤੇ ਉਹਨਾਂ ਨੂੰ ਕਾਮਯਾਬ ਕਰੀਏ ਤੇ ਜਿਹੜਾ ਇਹ ਪੁਤਲਾ ਫੂਕਿਆ ਗਿਆ ਲੈਂਡਪੋਲਿੰਗ ਦੇ ਅਗੇਂਸਟ ਆ ਜੇ ਕੋਈ ਵੀ ਸਾਡੀ ਜਗ੍ਹਾ ਦੇ ਵਿੱਚ ਸਾਡੀ ਪੈਲੀ ਦੇ ਵਿੱਚ ਪੈਰ ਰੱਖੂਗਾ ਪਹਿਲਾਂ ਉਹਨਾਂ ਨੂੰ ਸਾਡੇ ਸ਼ਰੀਰਾਂ ਦੇ ਉੱਤੋਂ ਦੀ ਬਿਲਟੋਜੇ ਚਲਾਣੇ ਪੈਣਗੇ ਫਿਰ ਅਹੀਂ ਉਹਨੂੰ ਅੰਦਰ ਵੜਨ ਦਵਾਂਗੇ ਥੈਂਕ ਯੂ